ਸਤਿ ਸ਼੍ਰੀ ਅਕਾਲ ਜੀ ਸਭ ਨੂੰ, ਸਵਾਗਤ ਹੈ ਜੀ ਤੁਹਾਡਾ ਤੁਹਾਡੇ ਆਪਣੇ ਚੈਨਲ Punjabi suits Collections ਤੇ। ਅੱਜ ਮੈਂ ਕਲੈਕਸ਼ਨਾਂ ਬਹੁਤ ਜ਼ਿਆਦਾ ਨਹੀਂ ਲੈ ਕੇ ਆਈ, ਦੋ ਤਿੰਨ ਤਰ੍ਹਾਂ ਦੀਆਂ ਕਲੈਕਸ਼ਨਾਂ ਨੇ। ਸਾਰੀ ਵੀਡੀਓ ਦੇ ਵਿੱਚ ਡਿਟੇਲ ਸਭ ਦੀ ਦੱਸ ਦਿਆਂਗੀ, ਸੋ ਵੀਡੀਓ ਨੂੰ ਲਾਸਟ ਤੱਕ ਦੇਖਣਾ। ਜਿਹੜੀਆਂ ਕਲੈਕਸ਼ਨਾਂ ਨੇ ਇਹ ਸਾਰੀਆਂ ਜਿਹੜੀਆਂ ਬਹੁਤ ਘੱਟ ਰੇਟਾਂ ਦੇ ਨਾਲ ਆਈਆਂ ਨੇ। ਚਾਰ ਸੌ ਵਾਲੇ ਸੂਟ ਜਿਹੜੇ ਬੜੇ ਹੀ ਡਿਮਾਂਡ ਤੇ ਸੀ ਭੈਣਾਂ ਵੱਲੋਂ, ਉਹ ਵੀ ਸਪੈਸ਼ਲ ਆਏ ਨੇ। ਪਹਿਲੀ ਜਿਹੜੀ ਕਲੈਕਸ਼ਨ ਚੱਲ ਰਹੀ ਹੈ, ਇਹਦੇ ਵਿੱਚ ਤੁਹਾਨੂੰ ਪੰਜ ਮੀਟਰ ਦਾ ਆਲ ਓਵਰ ਜਾਰਜਟ ਦਾ ਫੈਬਰਿਕ ਦਾ ਸੂਟ ਮਿਲੇਗਾ। ਇਹਦੇ ਵਿੱਚ ਡਿਜ਼ਾਈਨ ਕਾਫੀ ਨੇ ਤੇ ਲਗਭਗ ਚਾਲੀ ਰੰਗ ਨੇ ਇਹਦੇ ਵਿੱਚ ਡਿਜ਼ਾਈਨ ਨੇ। ਨਾਲ ਇਹਦੇ ਦੁਪੱਟਾ ਆਏਗਾ ਪਿਓਰ ਸ਼ਿਫੋਨ ਦਾ ਢਾਈ ਮੀਟਰ ਦਾ। ਦੁਪੱਟਾ ਪਲੇਨ ਹੈ, ਸਾਈਡਾਂ ਤੇ ਜਿਹੜਾ ਚਾਰੋਂ ਕਿਨਾਰੀਆਂ ਤੋਂ ਉਹਦੇ ਵਾਈਟ ਕਲਰ ਦੀ ਲੈਸ ਲੱਗੀ ਹੈ। ਲੈਸਾਂ ਜਿਹੜੀਆਂ ਨੇ ਤਿੰਨ ਚਾਰ ਤਰ੍ਹਾਂ ਦੀਆਂ ਹੈਗੀਆਂ ਨੇ, ਉਹ ਜਿਵੇਂ ਦੀ ਜਿਹੜੇ ਦੁਪੱਟੇ ਦੇ ਨਾਲ ਲੱਗੀ ਹੈ ਉਵੇਂ ਦੀ ਆਏਗੀ, ਚੇਂਜ ਨਹੀਂ ਹੋਏਗੀ, ਕਿਉਂਕਿ ਇਹਨਾਂ ਦੇ ਨਾਲ ਇਦਾਂ ਹੀ ਸੈੱਟ ਬਣੇ ਆਏ ਹੋਏ ਨੇ, ਇਹਨਾਂ ਨਾਲ ਚੇਂਜ ਨਹੀਂ ਹੋਏਗੀ। ਇਹ ਤੁਹਾਨੂੰ ਫੈਬਰਿਕ ਜਿਹੜਾ ਸੂਟ ਦਾ ਮਿਲੇਗਾ ਉਹ ਮਿਲੇਗਾ ਜਾਰਜਟ ਦੇ ਵਿੱਚ, ਟੋਟਲ ਪੰਜ ਮੀਟਰ ਦਾ। ਜਿਹੜੇ ਮੀਡੀਅਮ ਪੰਨ ਹੁੰਦਾ ਹੈ ਬਾਰ ਉਹਦਾ ਹੈ, ਨਾ ਛੋਟਾ ਹੈ ਪਰ ਤੇ ਨਾ ਵੱਡਾ ਬਾਰ ਹੈ ਸੂਟ ਦਾ। ਮੀਡੀਅਮ ਬਾਰ ਨਾਲ ਪੰਜ ਮੀਟਰ ਦਾ ਟੋਟਲ ਤੁਹਾਨੂੰ ਫੈਬਰਿਕ ਮਿਲੇਗਾ। ਪ੍ਰਿੰਟਡ ਹੈ, ਡਿਜੀਟਲ ਪ੍ਰਿੰਟ ਵਾਲਾ ਸੂਟ ਮਿਲੇਗਾ ਤੇ ਰੇਟ ਜਿਹੜਾ ਇਹਦਾ ਸਿਰਫ ਤੇ ਸਿਰਫ ਪੰਜ ਸੌ ਵੀਹ ਰੁਪਏ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਆਲ ਓਵਰ ਇੰਡੀਆ ਜਿਹੜਾ ਇਹਨਾਂ ਦਾ ਰੇਟ ਪੰਜ ਸੌ ਵੀਹ ਰੁਪਏ ਹੀ ਹੈ, ਸ਼ਿਪਿੰਗ ਚਾਰਜਸ ਕੋਈ ਨਹੀਂ ਲੱਗਣਗੇ ਆਲ ਓਵਰ ਇੰਡੀਆ ਤੁਸੀਂ ਜਿੱਥੇ ਵੀ ਮੰਗਵਾਉਣਾ ਚਾਹੁੰਦੇ ਹੋ। ਇਹ ਵਾਲੀ ਜਿਹੜੀਆਂ ਕਲੈਕਸ਼ਨਾਂ ਨੇ ਇਹਨਾਂ ਦੀ ਡਿਮਾਂਡ ਪਹਿਲਾਂ ਕਾਫੀ ਆਈ ਸੀ। ਕੁਛ ਕਲਰ ਇਹਨਾਂ ਵਿੱਚ ਜਿਹੜੇ ਸੋਲਡ ਹੋ ਗਏ, ਦੁਬਾਰਾ ਵਾਪਸ ਨਹੀਂ ਆਏ, ਪਰ ਇਸ ਵਾਰੀ ਕੁਛ ਨਵੇਂ ਰੰਗ ਜਿਹੜੇ ਨੇ ਇਹਨਾਂ ਵਿੱਚ ਐਡ ਹੋਏ ਨੇ, ਉਹ ਮੈਂ ਇੱਥੇ ਵੀਡੀਓ ਵਿੱਚ ਐਡ ਕਰ ਦਿੱਤੇ ਨੇ। ਜਿਵੇਂ ਹੀ ਨਵੇਂ ਆਏ ਨੇ ਰੰਗ ਤੇ ਐਡ ਕਰ ਦਿੱਤੇ ਨੇ। ਇਹ ਉਹੀ ਸੂਟ ਨੇ ਜਿਹੜੇ ਤੁਹਾਨੂੰ ਸਿਰਫ ਤੇ ਸਿਰਫ ਚਾਰ ਸੌ ਰੁਪਏ ਦੇ ਵਿੱਚ ਮਿਲਦਾ ਹੈ। ਸ਼ਰਟ, ਬਾਟਮ ਤੇ ਦੁਪੱਟਾ ਤਿੰਨੋਂ ਸੂਟਾਂ ਦਾ ਚੀਜ਼ਾਂ ਦਾ ਫੁੱਲ ਸੂਟ ਸੈੱਟ ਹੈ। ਢਾਈ ਮੀਟਰ ਦੀ ਸ਼ਰਟ ਹੈ, ਢਾਈ ਮੀਟਰ ਦਾ ਬਾਟਮ ਹੈ ਤੇ ਢਾਈ ਮੀਟਰ ਦਾ ਹੀ ਤੁਹਾਨੂੰ ਦੁਪੱਟਾ ਮਿਲੇਗਾ। ਰੇਟ ਇਹਦਾ ਸਿਰਫ ਤੇ ਸਿਰਫ ਚਾਰ ਸੌ ਰੁਪਏ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਆਲ ਓਵਰ ਇੰਡੀਆ ਤੁਸੀਂ ਕਿਤੇ ਵੀ ਇਹਨਾਂ ਸੂਟਾਂ ਨੂੰ ਮੰਗਵਾਉਂਦੇ ਹੋ ਤੇ ਕੋਈ ਐਕਸਟਰਾ ਚਾਰਜਸ ਨਹੀਂ ਲੱਗਣਗੇ। ਬਾਟਮ ਜਿਹੜਾ ਇਹਦਾ ਆਏਗਾ ਉਹ ਜਾਰਜਟ ਦਾ ਆਏਗਾ, ਸ਼ਰਟ ਔਰਗੈਂਜ਼ਾ ਦੀ ਢਾਈ ਮੀਟਰ ਦੀ ਡਿਜੀਟਲ ਪ੍ਰਿੰਟ ਵਾਲੀ, ਦੁਪੱਟਾ ਵੀ ਔਰਗੈਂਜ਼ਾ ਦਾ ਡਿਜੀਟਲ ਪ੍ਰਿੰਟ ਵਾਲਾ ਢਾਈ ਮੀਟਰ ਦਾ, ਬਾਟਮ ਜਿਹੜਾ ਉਹ ਇਹਦਾ ਪਲੇਨ ਆਏਗਾ। ਰੇਟ ਇਹਦਾ ਚਾਰ ਸੌ ਰੁਪਏ ਆ। ਪਿਓਰ ਕਾਟਨ ਦੇ ਵਿੱਚ ਪਲੇਨ ਬਾਟਮ, ਪਲੇਨ ਦੁਪੱਟਾ ਦੇ ਸਾਈਡ ਤੇ ਸੂਟ ਦੇ ਪ੍ਰਿੰਟ ਵਾਲੀ ਲੈਸ ਲੱਗੀ ਹੈ। ਸ਼ਿਫੋਨ ਦਾ ਦੁਪੱਟਾ ਹੈ, ਕਾਟਨ ਦੀ ਸ਼ਰਟ ਹੈ, ਕਾਟਨ ਦਾ ਬਾਟਮ ਹੈ। ਛੇ ਸੌ ਅੱਸੀ ਰੁਪਏ ਦਾ ਰੇਟ ਹੈ। ਰੰਗ ਇਹਦੇ ਵਿੱਚ ਕਾਫੀ ਹੈਗੇ ਨੇ। ਇਹਦੇ ਜਿਹੜੇ ਸ਼ਰਟ ਦਾ ਫੈਬਰਿਕ ਹੈ ਉਹ ਪ੍ਰਿੰਟਡ ਆਏਗਾ ਢਾਈ ਮੀਟਰ ਦਾ, ਬਾਟਮ ਜਿਹੜਾ ਉਹ ਢਾਈ ਮੀਟਰ ਦਾ ਪਲੇਨ ਆਏਗਾ। ਜਿਹੜਾ ਦੁਪੱਟਾ ਹੈ ਉਹ ਜਿਹੜਾ ਉਹ ਪਲੇਨ ਹੈ, ਪਰ ਇਹ ਕੀ ਜਿਹੜੇ ਕਿਨਾਰੀਆਂ ਨੇ ਚਾਰੋਂ ਉਹਨਾਂ ਤੇ ਤੁਹਾਨੂੰ ਜਿਵੇਂ ਦਾ ਸ਼ਰਟ ਦਾ ਪ੍ਰਿੰਟ ਹੈ ਉਵੇਂ ਦੇ ਪ੍ਰਿੰਟ ਵਾਲੀ ਜਿਹੜੀ ਥੋੜ੍ਹੀ ਚੌੜੀ ਚੌੜੀ ਲੈਸ ਲੱਗੀ ਮਿਲੇਗੀ। ਰੇਟ ਜਿਹੜਾ ਇਹਦਾ ਛੇ ਸੌ ਅੱਸੀ ਰੁਪਏ ਹੈ, ਸ਼ਿਪਿੰਗ ਚਾਰਜਸ ਫ੍ਰੀ ਹੈ। ਆਲ ਓਵਰ ਇੰਡੀਆ ਤੁਸੀਂ ਇਹਨਾਂ ਸੂਟਾਂ ਨੂੰ ਜਿੱਥੇ ਵੀ ਮੰਗਵਾਓਗੇ ਕੋਈ ਹੋਰ ਐਕਸਟਰਾ ਚਾਰਜਸ ਨਹੀਂ ਲੱਗਣਗੇ। ਸਿਰਫ ਤੇ ਸਿਰਫ ਛੇ ਸੌ ਅੱਸੀ ਦੇ ਵਿੱਚ ਇਹ ਜਿਹੜੇ ਸੂਟ ਨੇ ਤੁਹਾਡੇ ਘਰ ਤੱਕ ਪਹੁੰਚਣਗੇ। ਰੰਗ ਇਹਨਾਂ ਵਿੱਚ ਵੀ ਕਾਫੀ ਹੈਗੇ ਨੇ, ਵੀਹ ਤੋਂ ਪੱਚੀ ਰੰਗ ਨੇ, ਸਾਰੇ ਅਵੇਲੇਬਲ ਨੇ ਤੇ ਸਾਰਿਆਂ ਦੀ ਪਸੰਦ ਦੇ ਰੰਗ ਇਹਦੇ ਵਿੱਚ। ਇਹ ਜ਼ਿਆਦਾਤਰ ਜਿਹੜੇ ਨੇ ਪੇਸਟਲ ਟੋਨ ਵਿੱਚ ਆਏ ਨੇ, ਸੋਹਣੇ ਰੰਗ ਨੇ, ਪਿਆਰੇ ਨੇ, ਡਿਜ਼ਾਈਨ ਬੜਾ ਪਿਆਰਾ, ਪ੍ਰਿੰਟ ਬਹੁਤ ਸੋਹਣਾ ਹੋਇਆ। ਬਾਕੀ ਸੂਟ ਕੋਈ ਬਾਏ ਕਰਨਾ ਜਾਂ ਕਿਸੇ ਵੀ ਸੂਟ ਦੀ ਕੁਐਰੀ ਕਰਨੀ ਹੈ ਤਾਂ ਨੰਬਰ ਤੇ ਜਾ ਕੇ ਮੈਸੇਜ ਕਰ ਦਿਓ। ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ, ਮਿਲਦੇ ਹਾਂ ਨੈਕਸਟ ਵੀਡੀਓ ਦੇ ਵਿੱਚ ਹੋਰ ਨਵੇਂ ਨਵੇਂ ਸੋਹਣੇ ਸੋਹਣੇ ਟਰੈਂਡੀ ਤੇ ਐਕਸਕਲੂਸਿਵ ਸੂਟਾਂ ਦੇ ਨਾਲ। Thank you for watching my video.